ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਅੰਮ੍ਰਿਤਪਾਲ, ਵੈਸੇ ਮੈਂ ਜਿਹੜਾ ਨਾਂ ਰੱਖਿਆ ਨਾ ਉਹ ਸਹੀ ਹੈ, ਮੂਤਪਾਲ ਦਾ ਭਾਪਾ ਤਰਸੇਮ ਸਿੰਘ, ਉਹਦੀ ਇੱਕ ਫੋਟੋ ਵਾਇਰਲ ਹੋਈ, ਜਿਹੜਾ ਰਾਧਾ ਸਵਾਮੀ ਡੇਰੇ ਦਾ ਮੁਖੀ ਨਹੀਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੈ ਸ਼ਾਇਦ ਉਹਦਾ ਨਾਂ, ਉਹਦੇ ਨਾਲ ਉਹਦੇ ਨਾਲ ਮੀਟਿੰਗ ਕੀਤੀ ਹੈ ਤਰਸੇਮ ਸਿੰਘ ਅੰਮ੍ਰਿਤਪਾਲ ਦੇ, ਮੂਤਪਾਲ ਦੇ ਭਾਪੇ ਨੇ, ਕਿਉਂਕਿ ਉਹਨਾਂ ਦੀ ਸੈਂਟਰ ਤੱਕ ਚੱਲਦੀ ਹੈ। ਮੀਟਿੰਗ ਦੇ ਵਿੱਚ ਕਹਿੰਦੇ ਕੀ ਗੱਲਾਂ ਬਾਤਾਂ ਹੋਈਆਂ ਕਿ ਜਿਹੜਾ ਸਾਡਾ ਮੁੰਡਾ ਹੈ ਮੂਤਪਾਲ, ਤੇ ਉਹ ਕਹਿੰਦੇ ਫਸ ਗਿਆ ਹੁਣ, ਸਰਕਾਰ ਨੇ ਕਹਿੰਦੇ ਛੱਡਣਾ ਨਹੀਂ, ਤੇ ਤੁਸੀਂ ਕਹਿੰਦੇ ਕਿਰਪਾ ਕਰੋ, ਮਤਲਬ ਅਮਿਤ ਸ਼ਾਹ ਨੂੰ ਕਹਿ ਕੇ ਜਾਂ ਮੋਦੀ ਸਾਹਿਬ ਨੂੰ ਕਹਿ ਕੇ ਜਿਹੜੀ ਸਾਡੇ ਮੁੰਡੇ ਤੇ ਐਨ ਐਸ ਏ ਲੱਗੀ ਹੈ ਉਹ ਤੁੜਵਾ ਦਿਓ, ਖਤਮ ਕਰ ਦਿਓ, ਤੇ ਫਿਰ ਸਾਡਾ ਜਿਹੜਾ ਮੁੰਡਾ ਉਹ ਬਾਹਰ ਆ ਜਾਊਗਾ, ਤੇ ਬਾਹਰ ਆ ਕੇ ਫਿਰ ਜਿਹੜੇ ਅਸੀਂ ਨਸ਼ੇ ਵੇਚਣੇ ਨੇ, ਲੋਕਾਂ ਦੇ ਪੁੱਤ ਮਰਵਾਉਣੇ ਨੇ, ਫਿਰ ਅਸੀਂ ਰਾਈਫਲਾਂ ਚੱਕ ਕੇ ਨਗਰ ਕੀਰਤਨ ਕਰਾਂਗੇ, ਗੁਰੂ ਸਾਹਿਬ ਪ੍ਰਕਾਸ਼ ਕਰਕੇ ਸਮਾਗਮ ਕਰਾਵਾਂਗੇ, ਵੱਡੇ ਵੱਡੇ ਚੜ੍ਹਾਵਾ ਇਕੱਠਾ ਕਰਾਂਗੇ, ਫਿਰ ਸਾਡੇ ਲਈ ਉਹ ਸੌਖਾ ਹੋ ਜਾਊ। ਮਤਲਬ ਕਿ ਆਹ ਮੀਟਿੰਗ ਹੈ। ਅੱਛਾ, ਜਦੋਂ ਨਾ ਨਿਰੰਕਾਰੀ ਕਾਂਡ ਵਾਪਰਦਾ ਹੈ ਉੱਨੀ ਸੌ ਅਠੱਤਰ ਦੇ ਵਿੱਚ, ਉਦੋਂ ਗੁਰਬਚਨ ਸਿੰਘ ਦਾ ਜਿਹੜਾ ਉਹ ਨਿਰੰਕਾਰੀ ਬਾਬਾ ਸੀ ਉਹਦਾ ਕਤਲ ਕੀਤਾ ਸੀ ਜਥੇਦਾਰ ਰਣਜੀਤ ਸਿੰਘ, ਜਿਹੜੇ ਸਾਬਕਾ, ਜਿਹੜੇ ਹੁਣ ਤਰਲੋ ਮੱਛੀ ਹੋਏ ਫਿਰਦੇ ਨੇ, ਮੈਂ ਪ੍ਰਧਾਨ ਬਣਾ, ਦੁਬਾਰਾ ਜਥੇਦਾਰ ਮੈਨੂੰ ਬਣਾਇਆ ਜਾਵੇ। ਭਿੰਡਰਾਂ ਵਾਲੇ ਨੇ ਵੀ ਕਿਹਾ ਸੀ ਕਿ ਸੋਨੇ ਨਾਲ ਤੋਲ ਲੂੰਗਾ ਜਿਹੜਾ ਗੁਰਬਚਨ ਸਿੰਘ ਨੂੰ ਮਾਰ ਕੇ ਆਊਗਾ, ਤੇ ਉਹ ਵੀ ਹੁਣ ਕਿਤੇ ਵਿਰਸੇ ਵਲਟੋਹੇ ਕੋਲੇ ਫਿਰਦਾ। ਸ਼ਾਇਦ ਕਹਿੰਦੇ ਬਾਦਲਾਂ ਨਾਲ ਵੀ ਮੀਟਿੰਗ ਹੋ ਗਈ ਵੀ ਮੈਂ ਸੌਰੀ ਮੰਗਦਾ, ਹੱਥ ਜੋੜ ਕੇ ਫਤਿਹ ਅਰਜ਼ ਕਰਦਾ, ਮੈਨੂੰ ਮਾਫ ਕਰ ਦਿਓ। ਯਾਨੀ ਕਿ ਇਹ ਉਹ ਲੋਕ ਨੇ ਜਿਨ੍ਹਾਂ ਨੇ ਆਪਣੇ ਲਈ, ਯਾਨੀ ਕਿ ਕੁਰਸੀ ਲਈ ਇਹ ਸਭ ਕੁਝ ਕੀਤਾ ਹੋਇਆ। ਤੇ ਹੁਣ ਜਿਹੜੀ ਅੰਮ੍ਰਿਤਪਾਲ ਦੇ ਭਾਪੇ ਦੀ ਮੀਟਿੰਗ ਹੋਈ ਹੈ ਰਾਧਾ ਸਵਾਮੀ ਨਾਲ, ਗੁਰਿੰਦਰ ਢਿੱਲੋਂ ਬਾਬੇ ਨਾਲ, ਤੇ ਹੁਣ ਇਹ ਜਿਹੜੇ ਲੋਕ ਪਿੱਛੇ ਲੱਗਣ ਵਾਲੀਆਂ ਭੇਡਾਂ ਨੇ ਉਹਨਾਂ ਨੇ ਸੋਚਣਾ। ਆ ਪਿੱਛੇ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਇਲੈਕਸ਼ਨ ਹੋਈ ਹੈ ਨਾ, ਉਦੋਂ ਕੇਜਰੀਵਾਲ ਨਿਰੰਕਾਰੀਆਂ ਦੇ ਡੇਰੇ ਚਲਾ ਗਿਆ, ਰਾਧਾ ਸੁਆਮੀ ਚਲਿਆ ਗਿਆ ਤੇ ਸਰਸੇ ਵਾਲੇ ਚਲਿਆ ਗਿਆ ਤੇ ਹੋਰ ਵੀ ਇੱਥੇ ਨਿਰਮਲ ਦੇ ਡੇਰੇ ਵਿੱਚ ਗਿਆ ਸੀ, ਉਹਨਾਂ ਨੇ ਵੋਟਾਂ ਲੈਣੀਆਂ ਸੀ। ਉਦੋਂ ਜਿਹੜੇ ਪੰਥਪ੍ਰੀਤ ਵਰਗੇ ਸੀ, ਮਾਝੀ ਵਰਗੇ ਸੀ, ਹੋਰ ਬਥੇਰੇ ਸੀ ਜਿਹੜੇ ਪੰਥਕ ਅਖਵਾਉਂਦੇ ਆ, ਉਹਨਾਂ ਨੇ ਪਿੱਟ ਸਿਆਪਾ ਕੀਤਾ, ਹਾਏ ਕੇਜਰੀਵਾਲ ਰਾਧਾ ਸੁਆਮੀ ਦੇ ਡੇਰੇ ਤੇ ਕਿਉਂ ਵਗ ਗਿਆ, ਹਾਏ ਸਰਸੇ ਵਾਲੇ ਦੇ ਕਿਉਂ ਵਗ ਗਿਆ, ਉਦੋਂ ਪਿੱਟਦੇ ਸੀ ਇਹ। ਤੇ ਹੁਣ ਜਿਹੜਾ ਮੂਤ:ਪਾਲ ਕਹਿੰਦਾ ਮੈਂ ਖਾਲਿਸਤਾਨ ਬਣਾਉਣਾ, ਇਹਦਾ ਭਾਪਾ ਹੁਣ ਤੁਰਿਆ ਫਿਰਦਾ, ਇਹਦੇ ਬਾਰੇ ਵੀ ਬੋਲੋ, ਪੁੱਛੋ ਇਹਨੂੰ ਵੀ ਰਾਧਾ ਸੁਆਮੀ ਤੋਂ ਅੰਬ ਲੈਣ ਗਿਆ ਸੀ। ਇਹ ਇਹਦੇ ਤੇ ਕੋਈ ਸਵਾਲ ਕਰੂਗਾ? ਨਹੀਂ ਕਰਨਾ ਕਿਸੇ ਨੇ। ਇਹ ਤਾਂ ਕੁਦਰਤੀ ਫੋਟੋ ਮੇਰੇ ਸਾਹਮਣੇ ਆ ਗਈ ਜਦੋਂ ਮੈਂ ਥੋੜ੍ਹਾ ਜਿਹਾ ਪੰਜ ਸੱਤ ਬੰਦਿਆਂ ਨੂੰ ਫੋਨ ਕੀਤਾ ਵੀ ਇਹ ਕੀ ਹੋ ਰਿਹਾ, ਉਹ ਕਹਿੰਦੇ ਤੁਹਾਨੂੰ ਪਤਾ ਨਹੀਂ ਇਹਦੇ ਬਾਰੇ। ਮੈਂ ਕਿਹਾ ਦੱਸ ਦਿਓ। ਕਹਿੰਦੇ ਇਹ ਤਾਂ ਪੱਕਾ ਕਾਂਗਰਸੀ ਹੈ ਜਿਹੜਾ ਅੰਮ੍ਰਿਤਪਾਲ ਦਾ ਪਾਪਾ ਹੈ, ਇਹਦੀਆਂ ਤਾਂ ਹੋਰ ਵੀ ਕਹਿੰਦੇ ਫੋਟੋਆਂ ਹਾਲੇ ਆਉਣੀਆਂ ਬਾਕੀ ਹੈ। ਮਤਲਬ ਇਹਨਾਂ ਲੋਕਾਂ ਨੇ ਨਾ ਕੌਮ ਨੂੰ ਬੇਵਕੂਫ ਬਣਾਉਣ ਵਾਸਤੇ ਕੋਈ ਕਸਰ ਨਹੀਂ ਛੱਡੀ। ਖਾਲਿਸਤਾਨ ਤਾਂ ਬਹੁਤ ਦੂਰ ਦੀ ਗੱਲ ਹੈ, ਇਹ ਤਾਂ ਦੋ ਸਾਲ ਦੇ ਵਿੱਚ ਜਲੂਸ ਕੱਢ ਕੇ ਰੱਖਤਾ ਇਹਨਾਂ ਨੇ। ਅੱਛਾ, ਇੱਕ ਨਾ ਦਿੱਲੀ ਤੋਂ ਬੰਦੇ ਨੇ ਫੋਨ ਕੀਤਾ, ਇਹਦੀ ਕਰਤੂਤ ਉਹਨੇ ਦੱਸੀ ਮੈਨੂੰ, ਕਹਿੰਦਾ ਬੋਲ ਸਕਦੇ ਹੋ? ਮੈਂ ਕਿਹਾ ਦੱਸੋ। ਕਹਿੰਦਾ ਜੀ ਜਦੋਂ ਵੀ ਇਹ ਦਿੱਲੀ ਆਉਂਦੇ ਨੇ ਨਾ, ਇਹਨਾਂ ਨੂੰ ਕਹਿੰਦਾ ਬੀਜੇਪੀ ਦੇ ਦਫ਼ਤਰ ਵਿੱਚ ਦੇਖਿਆ ਗਿਆ ਬਹੁਤ ਵਾਰੀ। ਮੈਂ ਕਿਹਾ ਬੀਜੇਪੀ ਦੇ ਦਫ਼ਤਰ ਤਾਂ ਮੈਂ ਵੀ ਗਿਆ। ਉਹ ਕਹਿੰਦੇ ਤੁਹਾਡੀ ਗੱਲ ਕੁਛ ਹੋਰ ਹੈ, ਇਹ ਤਾਂ ਕਹਿੰਦੇ ਖਾਲਿਸਤਾਨ ਮੰਗਦੇ ਆ। ਉਹ ਕਹਿੰਦੇ ਤੁਹਾਡਾ ਕਿਹੜਾ ਕੋਈ ਸਬੂਤ ਹੈ, ਤੁਸੀਂ ਕਹਿੰਦੇ ਝੂਠ ਬੋਲਦੇ ਹੋ ਮੈਨੂੰ। ਕਹਿੰਦੇ, ਮੈਂ ਕਿਹਾ ਝੂਠ ਨਹੀਂ ਬੋਲਦਾ ਮੈਂ, ਮੈਂ ਜਾ ਕੇ ਆਇਆ ਬੀਜੇਪੀ ਦਫ਼ਤਰ ਦੇ ਵਿੱਚ, ਮੈਂ ਨਹੀਂ ਕਦੇ ਝੂਠ ਬੋਲਣਾ। ਕਿਉਂ ਬੋਲਣਾ ਬਈ ਅਸੀਂ ਅਸੀਂ ਤਾਂ ਨਹੀਂ ਬੋਲਦੇ, ਅਸੀਂ ਕਿਹੜਾ ਠੇਕਾ ਲਿਆ ਵੀ ਖਾਲਿਸਤਾਨ ਬਣਾਉਣਾ, ਤੇ ਨਾ ਹੀ ਅਸੀਂ ਕੌਮ ਮਰਵਾਉਣੀ ਹੈ, ਤੇ ਨਾ ਹੀ ਲੋਲੀਪੌਪ ਦੇਣਾ ਅਸੀਂ ਲੋਕਾਂ ਨੂੰ ਵੀ ਨਸ਼ੇ ਛੁਡਾਵਾਂਗੇ, ਅੰਮ੍ਰਿਤ ਛਕਾਵਾਂਗੇ, ਕਦੇ ਵੀ ਨਹੀਂ। ਅਸੀਂ ਇਹ ਗੱਲ ਕਰਨੀ ਨਹੀਂ। ਸਵਾਲ ਇਹਨਾਂ ਤੇ ਤਾਂ ਉੱਠਦੇ ਆ ਵੀ ਇਹ ਬੰਦੇ ਅਰਦਾਸਾਂ ਕਰ ਕਰਕੇ ਨਗਰ ਕੀਰਤਨ ਸ਼ੁਰੂ ਕਰਦੇ ਨੇ। ਇਹਦੀ ਮਾਂ ਨਾ ਬਲਵਿੰਦਰ ਕੌਰ ਮਾਤਾ ਸਾਹਿਬ ਕੌਰ ਬਣ ਕੇ ਅਨੰਦਪੁਰ ਸਾਹਿਬ ਤੋਂ ਸ਼ੁਰੂ ਹੋਈ। ਪਹਿਲਾਂ ਐਨਕ ਦੋ ਢਾਈ ਸੌ ਵਾਲੀ ਸੀ, ਜਦੋਂ ਬਾਹਰੋਂ ਆ ਗਏ ਅਮਰੀਕਾ ਤੋਂ ਡਾਲਰ, ਫਿਰ ਕਹਿੰਦੇ ਐਨਕ ਵੀ ਅੱਸੀ ਹਜ਼ਾਰ ਦੀ ਲੱਗੀ ਸੀ। ਪਹਿਲਾਂ ਪਰਸ ਕਹਿੰਦੇ ਹਜ਼ਾਰ ਕੁ ਰੁਪਈਏ ਵਾਲਾ ਸੀ, ਫਿਰ ਵੀਹ ਹਜ਼ਾਰ ਵਾਲਾ ਪਰਸ ਆ ਗਿਆ।
ਪਹਿਲਾਂ ਕਹਿੰਦੇ ਸੜੀ ਜਿਹੀ ਲੀਰ ਵਿੱਚ ਲਪੇਟੇ ਹੁੰਦੇ ਸੀ ਦੋ ਚਾਰ ਸੌ ਰੁਪਈਆ, ਹੁਣ ਪਰਸ ਵਿੱਚ ਕਹਿੰਦੇ ਦੋ ਦੋ ਢਾਈ ਢਾਈ ਲੱਖ ਹੁੰਦਾ। ਮਤਲਬ ਕਿ ਚੜ੍ਹਾਵਾ ਮੁਕਤ ਦਾ। ਤੇ ਹੁਣ ਇਸੇ ਕਰਕੇ ਮੀਟਿੰਗ ਕੀਤੀ ਹੈ। ਤਾਂ ਹੀ ਤਾਂ ਕਹਿੰਦੇ ਸੀ, ਕਹਿੰਦੇ ਸਾਡਾ ਮਹੀਨੇ ਦਾ ਸਾਢੇ ਸੱਤ ਲੱਖ ਰੁਪਈਆ ਖਰਚ ਹੈ, ਜਾਣੀ ਕਿ ਪੱਚੀ ਹਜ਼ਾਰ ਰੋਜ਼ ਦਾ ਖਰਚਾ ਹੈ ਮਹੀਨੇ ਦਾ। ਮੈਂ ਪਹਿਲਾਂ ਵੀ ਦੱਸਿਆ ਸੀ, ਪੰਜ ਸੱਤ ਹਜ਼ਾਰ ਦਾ ਤੇਲ ਫੂਕਣਾ ਹੁੰਦਾ ਤੇ ਪੰਜ ਹਜ਼ਾਰ ਦਾ ਹੈਪੀ ਨੇ ਨਸ਼ਾ ਕਰਨਾ ਹੁੰਦਾ, ਡੇਢ ਲੱਖ ਤਾਂ ਉਹੀ ਹੋ ਗਿਆ। ਤੇ ਫਿਰ ਕੂਲ ਅਪ ਦੀਆਂ ਡੱਬੀਆਂ ਚਾਹੀਦੀਆਂ ਹੁੰਦੀਆਂ ਪੰਜ ਚਾਰ, ਜਾਣੀ ਕਿ ਇਹ ਇਹ ਖਰਚੇ ਫਿਰ ਪੂਰੇ ਤਾਂ ਕਰਨੇ ਹੀ ਆ। ਪੰਜ ਸੱਤ ਮੋਬਾਈਲ ਵੀ ਹੁੰਦੇ ਆ ਕੋਲੇ, ਤੇ ਪੰਜ ਸੱਤ ਫਿਰ ਨਾਲ ਚਮਚੇ ਰੱਖੇ ਹੁੰਦੇ ਨੇ, ਉਹਨਾਂ ਨੂੰ ਚਾਰ ਸੌ ਦੇਣਾ ਹੁੰਦਾ ਦਿਹਾੜੀ ਤੇ, ਵੀ ਇਹ ਖਾ ਲਓ, ਚਾਰ ਚਾਰ ਚਮਚੇ ਭੁੱਕੀ ਦੇ ਨਾਲ ਤੁਰੇ ਫਿਰਦੇ ਰਹੋ। ਤੇ ਉਹ ਹੁਣ ਸਾਰਾ ਕੁਝ ਕਰਨਾ ਤਾਂ ਮੀਟਿੰਗ ਕੀਤੀ ਹੈ। ਇਹ ਤਾਂ ਹੋਊਗਾ ਜੇ ਅੰਮ੍ਰਿਤਪਾਲ ਦੀ ਐਨਐਸਏ ਖਤਮ ਹੋਊਗੀ। ਐਨਐਸਏ ਸਰਕਾਰ ਨੇ ਖਤਮ ਕਰਨੀ ਨਹੀਂ। ਜਿਹੜੇ ਗੁਰਵਿੰਦਰ ਸਿੰਘ ਢਿੱਲੋਂ ਵਰਗੇ ਰਾਧਾ ਸਵਾਮੀ ਨੇ, ਇਹਨਾਂ ਦੀ ਚੱਲਦੀ ਹੈ। ਇਹਨਾਂ ਨੇ ਕਹਿ ਦੇਣਾ ਵੀ ਕਰ ਦਿਓ, ਕੋਈ ਨਹੀਂ, ਬੱਚਾ ਹੈ, ਗਲਤੀ ਹੋ ਗਈ, ਮਾਫ ਕਰ ਦਿਓ, ਅਗਲੇ ਨੇ ਕਰ ਦੇਣੀ ਹੈ। ਤੇ ਫਿਰ ਦੁਬਾਰਾ ਆ ਕੇ ਪੰਜਾਬ ਵਿੱਚ ਗੰਦ ਪਾਉਣਾ। ਤਾਂ ਮੀਟਿੰਗ ਕੀਤੀ ਹੈ। ਜੇ ਕੁਝ ਹੋਰ ਸੁਣਨਾ ਹੋਇਆ ਕਮੈਂਟ ਵਿੱਚ ਦੱਸ ਦਿਓ, ਦੁਬਾਰਾ ਬੋਲ ਦਿਆਂਗੇ। ਪਰ ਇੰਨੀ ਕੁ ਲਾਹ ਬਹੁਤ ਹੁੰਦੀ ਹੈ, ਇਹ ਮੇਰੇ ਸ਼ਬਦ ਨੇ, ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।